ਦੇਖੋ, ਉਹਨਾਂ ਦਾ ਜਿਹੜਾ ਕਹਿਣਾ ਬਿਲਕੁਲ ਸਹੀ ਹੈ। ਗੁਰੂ ਦੀ ਸੇਵਾ ਜਿਹੜੀ ਹੈ ਬਹੁਤ ਵੱਡੀ ਹੁੰਦੀ ਹੈ, ਵਿਅਕਤੀ ਦੀ ਸੇਵਾ ਜਿਹੜੀ ਹੈ ਉਹ ਵੱਡੀ ਨਹੀਂ ਹੁੰਦੀ। ਤੇ ਜੇ ਵਿਅਕਤੀ ਦੀ ਸੇਵਾ ਨੂੰ ਮੈਂ ਤਰਜੀਹ ਦਿੰਦਾ ਤੇ ਸ਼ਾਇਦ ਜਥੇਦਾਰੀ ਦੀ ਸੇਵਾ ਮੈਂ ਅੱਜ ਵੀ ਕਰਦਾ ਹੋਣਾ ਸੀ। ਤੇ ਬਾਕੀ ਦੂਜੀ ਗੱਲ ਇਹ ਹੈ ਕਿ ਮੈਂ ਕੋਈ ਗੁਰੂ ਦੀ ਸੇਵਾ ਛੱਡ ਕੇ ਕੋਈ ਰੇਤਾ ਬਜਰੀ ਦਾ ਕਾਰੋਬਾਰ ਨਹੀਂ ਸ਼ੁਰੂ ਕਰ ਲਿਆ, ਮੈਂ ਕੋਈ ਹੋਟਲ ਨਹੀਂ ਬਣਾ ਲਿਆ, ਮੈਂ ਕੋਈ ਰੇਹੜੀ ਨਹੀਂ ਲਾ ਲਈ ਹੈ, ਕੋਈ ਮੈਂ ਫੜੀ ਨਹੀਂ ਲਾ ਲਈ ਹੈ। ਪੰਥ ਦੀ ਸੇਵਾ ਉੱਥੇ ਕਰਦੇ ਸੀ ਤੇ ਪੰਥ ਦੀ ਸੇਵਾ, ਕੌਮ ਦੀ ਸੇਵਾ ਇੱਥੇ ਕਰਨੀ ਹੈ। ਨਾ ਕੋਈ ਮੈਂ ਮੈਂਬਰ ਬਣਨਾ, ਨਾ ਕੋਈ ਐਮਸੀ ਬਣਨਾ, ਨਾ ਪੰਚਾਇਤ ਮੈਂਬਰ ਬਣਨਾ, ਨਾ ਮੈਂ ਮੁੱਖ ਮੰਤਰੀ ਬਣਨਾ। ਸੇਵਾ ਕਰਨੀ ਹੈ, ਜਿੰਨੀ ਕੁ ਅਕਾਲ ਪੁਰਖ ਨੇ ਸੇਵਾ ਲਿਖੀ ਉਹ ਕਰਨੀ ਹੈ ਜੀ।
ਇੱਕ ਏ ਆਈ ਤਕਨੀਕ ਦੇ ਨਾਲ ਅ, ਜਿਹੜਾ ਅ, ਸ੍ਰੀ ਦਰਬਾਰ ਸਾਹਿਬ ਦਾ ਇੱਕ ਸਰੂਪ ਹੈ, ਉਸ ਨੂੰ ਤਸਵੀਰ ਨੂੰ ਢਹਿ ਢੇਰੀ ਕੀਤਾ ਗਿਆ, ਉਹ ਕਾਫੀ ਵਾਇਰਲ ਹੋ ਰਹੀ ਹੈ। ਅ, ਤੁਸੀਂ ਕੋਈ ਕਹਿਣਾ ਚਾਹੋਗੇ? ਕਿਉਂਕਿ ਅ, ਬੇਅਦਬੀ ਹੋ ਰਹੀ ਹੈ, ਸਾਰੇ ਪਾਸੇ ਹੀ ਦੇਖਿਆ ਜਾ ਰਿਹਾ ਹੈ, ਕਈਆਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਵੀ ਦੇਖ।
ਗਲਤ ਇਸਤੇਮਾਲ ਕੀਤਾ ਜਾ ਰਿਹਾ ਹੁੰਦਾ।
ਦੇਖੋ, ਏ ਆਈ ਟੈਕਨੀਕ ਜਿਹੜੀ ਆ ਰਹੀ ਹੈ ਨਾ ਭਵਿੱਖ ਦੇ ਵਿੱਚ, ਇਹ ਸਾਡੇ ਸਮਾਜਿਕ ਤਾਣੇ ਬਾਣੇ ਰਿਸ਼ਤਿਆਂ ਲਈ ਬਹੁਤ ਵੱਡੀ ਜਿਹੜੀ ਆ ਉਹ ਖਤਰਨਾਕ ਹੈ। ਔਰ ਜਿਸ ਕਿਸਮ ਦੀ ਏ ਆਈ ਟੈਕਨੀਕ ਦਾ ਯੂਜ਼ ਜਿਹੜੇ ਆ ਗਲਤ ਅਨਸਰ ਗਲਤ ਢੰਗ ਦੇ ਨਾਲ ਕਰ ਰਹੇ ਆ, ਇਹ ਭਾਈਚਾਰਿਆਂ ਦੇ ਵਿੱਚ ਕੁੜੱਤਣ ਪੈਦਾ ਕਰੇਗੀ, ਫਿਰਕੂ ਜਿਹੜੀ ਹੈ ਉਹ ਸੋਚ ਪੈਦਾ ਕਰੇਗੀ। ਤੇ ਇਹਦੇ ਤੇ ਰੋਕ ਲਗਾਉਣ ਵਾਸਤੇ ਜਿਹੜਾ ਸਰਕਾਰਾਂ ਨੂੰ ਨਵੇਂ ਢੰਗ ਦੇ, ਨਵੇਂ ਤਰੀਕੇ ਦੇ ਕਾਨੂੰਨ ਜਿਹੜੇ ਹੈ ਉਹ ਹੁਣ ਤੋਂ ਹੀ ਜਿਹੜੇ ਆ ਬਣਾਉਣੇ ਚਾਹੀਦੇ ਆ। ਪਰ ਮੈਂ ਹੈਰਾਨ ਹੈ ਕਿ ਇਸ ਤਰ੍ਹਾਂ ਦਾ ਕੋਈ ਵੀ ਕਾਨੂੰਨ ਜਿਹੜਾ ਹੈ ਉਹ ਭਾਰਤ ਸਰਕਾਰ ਜਾਂ ਸਟੇਟ ਸਰਕਾਰਾਂ ਜਿਹੜੀਆਂ ਉਹ ਲੈ ਕੇ ਨਹੀਂ ਆ ਰਹੀਆਂ, ਜਿਨ੍ਹਾਂ ਤਹਿਤ ਜਿਹੜਾ ਹੈ ਇਹੋ ਜਿਹੇ ਜਿਹੜੇ ਘਟੀਆ ਹਰਕਤਾਂ ਕਰਦੇ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਕਿਉਂਕਿ ਇਹ ਨਵੀਂ ਜਿਹੜੀ ਹੈ ਇਹ ਟੈਕਨੀਕ ਜਿਹੜੀ ਹੈ ਉਹ ਮਨੁੱਖਤਾ ਦੇ ਸਨਮੁਖ ਹੋ ਰਹੀ ਹੈ। ਇਹ ਨੈਤਿਕਤਾ ਨੂੰ ਵੀ ਖਤਮ ਕਰ ਰਹੀ ਹੈ, ਰਿਸ਼ਤਿਆਂ ਨੂੰ ਖਤਮ ਕਰ ਰਹੀ ਹੈ, ਭਾਈਚਾਰਿਆਂ ਨੂੰ ਖਤਮ ਕਰ ਰਹੀ ਹੈ ਔਰ ਧਰਮਾਂ ਦੇ ਜਿਹੜੇ ਸਦਭਾਵਨਾ ਸਾਡੇ ਦੇਸ਼ 'ਚ ਹੈਗਾ ਮਾਹੌਲ ਸਦਭਾਵਨਾ ਦਾ, ਉਹਨਾਂ ਵਿੱਚ ਵੀ ਕੁੜੱਤਣ ਪੈਦਾ ਕਰ ਰਹੀ ਹੈ। ਤੇ ਗਲਤ ਅਨਸਰ ਜਿਹੜੇ ਨੇ, ਸ਼ਰਾਰਤੀ ਅਨਸਰ ਜਿਹੜੇ ਨੇ, ਇਸ ਟੈਕਨੀਕ ਦਾ ਲਾਭ ਉਠਾ ਕੇ ਭਾਵਨਾ ਦੀ ਜਿਹੜੀ ਹੈ ਉਹ ਖਿਲਵਾੜ ਕਰ ਰਹੇ ਨੇ ਭਾਵਨਾਵਾਂ ਨਾਲ। ਤੇ ਸਰਕਾਰ ਨੂੰ ਇਸ ਮਾਮਲੇ 'ਚ ਸਖਤ ਤੋਂ ਸਖਤ ਕਾਨੂੰਨ ਜਿਹੜੇ ਪਹਿਲਾਂ ਬਣਾਉਣੇ ਚਾਹੀਦੇ ਨੇ, ਫਿਰ ਉਹਨਾਂ ਕਾਨੂੰਨਾਂ ਤਹਿਤ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ।
ਅਕਾਲੀ ਦਲ ਨੂੰ ਮਜ਼ਬੂਤੀ ਕਿੰਨੀ ਕੁ ਮਿਲ ਰਹੀ ਹੈ? ਜਿਹੜਾ ਸ਼ੁਰੂਆਤ ਕੀਤੀ ਡਾਕਟਰ ਰਤਨ ਸਿੰਘ ਅਜਨਾਲਾ ਦੇ ਘਰ ਪਹੁੰਚੇ ਹੋ, ਇੱਥੇ ਵੀ ਵੱਡਾ ਇਕੱਠ ਮਿਲਿਆ।
ਮੈਂ ਪਹਿਲਾਂ ਹੀ ਕਿਹਾ ਕਿ ਅਕਾਲ ਪੁਰਖ ਤੇ ਪੂਰਨ ਵਿਸ਼ਵਾਸ ਹੈ, ਗੁਰੂ ਤੇ ਪੂਰਨ ਵਿਸ਼ਵਾਸ ਹੈ। ਅਸੀਂ ਗੁਰੂ ਲਈ ਚੱਲੇ ਹਾਂ ਜੀ ਬਸ, ਜਾਂ ਪੰਜਾਬੀਆਂ ਲਈ ਚੱਲੇ ਹਾਂ, ਪੰਥ ਲਈ ਚੱਲੇ ਹਾਂ ਜੀ। ਤੇ ਜਿਹੜਾ ਬੰਦਾ ਬੇਈਮਾਨ ਹੋ ਕੇ ਨਹੀਂ ਨਾ ਚੱਲਦਾ ਆਪਣੀ ਕੌਮ ਪ੍ਰਤੀ, ਆਪਣੇ ਪੰਥ ਪ੍ਰਤੀ ਜਾਂ ਆਪਣੀ ਸਟੇਟ ਪ੍ਰਤੀ, ਉਹਨੂੰ ਕਾਮਯਾਬੀ ਨਹੀਂ ਮਿਲਦੀ ਹੈ। ਬੇਈਮਾਨ ਜਿਹੜਾ ਜਿਹੜਾ ਬੇਈਮਾਨ ਹੋ ਕੇ ਚੱਲਦਾ ਹੈ ਉਹਨੂੰ ਕਦੇ ਕਾਮਯਾਬੀ ਨਹੀਂ ਮਿਲਦੀ। ਔਰ ਮੇਰਾ ਅਕਾਲ ਪੁਰਖ ਤੇ ਵਿਸ਼ਵਾਸ ਹੈ, ਅਸੀਂ ਬੇਈਮਾਨੀ ਰੱਖ ਕੇ ਨਹੀਂ ਚੱਲੇ ਔਰ ਵਾਹਿਗੁਰੂ ਕਾਮਯਾਬੀ ਜ਼ਰੂਰ ਬਖਸ਼ੂ।
ਸਿੰਘ ਸਾਹਿਬ ਜੀ, ਪੰਥ ਦੇ ਬਹੁਤ ਸਾਰੇ ਮਸਲੇ ਆ, ਜਿਵੇਂ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋ ਰਹੀ, ਸੁਪਰੀਮ ਕੋਰਟ ਵੱਲੋਂ ਵੀ ਆਰਡਰ ਕੀਤੇ ਗਏ ਆ ਵੀ ਰਿਹਾਈ ਹੋਣੀ ਚਾਹੀਦੀ ਆ। ਕੀ ਤੁਸੀਂ ਆਉਂਦੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਨਾਲ ਕੋਈ ਤਾਲਮੇਲ ਕਰੋਗੇ ਇਸ ਮਾਮਲੇ?
ਦੇਖੋ, ਮੈਂ ਪਹਿਲਾਂ ਵੀ ਇਹ ਸ਼ਬਦ ਕਹੇ ਕਿ ਬਹੁਤ ਸਾਰੇ ਸਾਡੇ ਮਸਲੇ ਜਿਹੜੇ ਨੇ ਇਹ ਪੈਂਡਿੰਗ ਨੇ, ਕੋਈ ਅੱਜ ਦੇ ਪੈਂਡਿੰਗ ਨਹੀਂ, ਉੱਨੀ ਸੌ ਸੰਤਾਲੀ ਤੋਂ ਪੈਂਡਿੰਗ ਨੇ। ਇੱਕ ਵੀ ਮਸਲਾ ਜਿਹੜਾ ਹੈ ਨਾ ਸਾਡਾ ਕੋਰਟ ਨੇ ਹੱਲ ਕੀਤਾ, ਨਾ ਸਰਕਾਰਾਂ ਨੇ ਹੱਲ ਕੀਤਾ, ਨਾ ਸਾਨੂੰ ਕੋਰਟਾਂ ਤੋਂ ਇਨਸਾਫ ਮਿਲਿਆ, ਨਾ ਸਾਨੂੰ ਸਰਕਾਰਾਂ ਤੋਂ ਇਨਸਾਫ ਮਿਲਿਆ। ਪਹਿਲਾਂ ਤਾਂ ਅਸੀਂ ਇਕੱਠੇ ਹੋਵਾਂਗੇ ਜੀ, ਇਕੱਠੇ ਹੋ ਕੇ ਆਪਣੀ ਤਾਕਤ ਜਿਹੜੀ ਹੈ ਉਹ ਇਕੱਠੀ ਕਰਾਂਗੇ। ਸਾਡੀ ਤਾਕਤ ਜੇ ਇਕੱਠੀ ਹੋ ਗਈ, ਮੈਨੂੰ ਨਹੀਂ ਲੱਗਦਾ ਕਿ ਜਦੋਂ ਅਸੀਂ ਤਾਕਤ ਇਕੱਠੀ ਕਰਕੇ ਆਪਣੀ ਆਵਾਜ਼ ਬੁਲੰਦ ਕਰਾਂਗੇ ਤੇ ਸਰਕਾਰ ਸਾਡੀ ਆਵਾਜ਼ ਨੂੰ ਇਗਨੋਰ ਕਰੇ।
ਸਿੰਘ ਸਾਹਿਬ ਜੀ, ਜਿਹੜਾ ਇੱਕ ਚੋਣ ਅ, ਚਿੰਨ੍ਹ ਹੈ ਤੱਕੜੀ ਦਾ, ਤੁਸੀਂ ਉਸ ਨੂੰ ਲੈ ਕੇ ਕਿੰਨੀ ਕੁ ਚਾਰਾਜੋਈ ਹੋਈ ਹੈ, ਇਲੈਕਸ਼ਨ ਕਮਿਸ਼ਨ ਤੱਕ ਤੁਸੀਂ ਕੀਤੀ ਹੈ ਪਹੁੰਚ? ਤੇ ਦੂਜਾ ਨਾਲ ਹੀ ਇਹਦੇ ਰਿਲੇਟਡ ਹੈ ਤਰਨਤਾਰਨ ਜ਼ਿਮਨੀ ਚੋਣ ਆ ਰਹੀ ਹੈ, ਕਿ ਤੁਸੀਂ ਤੁਹਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਉਸ 'ਚ ਹਿੱਸਾ ਲਵੇਗੀ ਜੀ?
ਦੇਖੋ, ਤਰਨਤਾਰਨ ਜਿਮਨੀ ਚੋਣ ਬਾਰੇ ਤਾਂ ਜਦੋਂ ਸਾਡੀ ਪਾਰਟੀ ਦਾ ਸਟਰਕਚਰ ਬਣ ਜਾਏਗਾ, ਪਾਰਟੀ ਪਲੇਟਫਾਰਮ ਤੇ ਫੈਸਲਾ ਹੋਣਾ ਕੀ ਕਰਨਾ ਕੀ ਨਹੀਂ ਕਰਨਾ। ਉਹ ਜ਼ਮਾਨੇ ਗਏ ਕਿ ਪ੍ਰਧਾਨ ਨੇ ਫੈਸਲਾ ਕਰਤਾ ਤੇ ਪਾਰਟੀ ਨੇ ਸਿਰ ਝੁਕਾ ਕੇ ਮੰਨ ਲਿਆ। ਅਸੀਂ ਤਾਂ ਸਾਰਿਆਂ ਦੀ ਰਾਏ ਨਾਲ ਫੈਸਲੇ ਕਰਨੇ ਆ। ਦੂਜੀ ਗੱਲ ਜਿਹੜੀ ਹੈ ਚੋਣ ਚਿੰਨ੍ਹ ਵਾਲੀ ਤੁਸੀਂ ਕੀਤੀ ਹੈ, ਉਹ ਅਸੀਂ ਪੰਥ ਦੀ ਕਚਹਿਰੀ 'ਚ ਜਾ ਰਹੇ ਹਾਂ। ਪਹਿਲੋਂ ਵੀ ਜਦੋਂ ਕਿਤੇ ਇਸ ਤਰ੍ਹਾਂ ਦੀ ਹਾਲਾਤ ਜਿਹੜੇ ਨੇ ਉਹ ਅਕਾਲੀ ਦਲ ਦੇ ਵਿੱਚ ਬਣੇ ਨੇ, ਤੇ ਜਿਹੜਾ ਧੜਾ ਪੰਥ ਦੀ ਕਚਹਿਰੀ 'ਚ ਗਿਆ, ਜਿਹਨੂੰ ਪੰਥ ਨੇ ਜਿਹੜਾ ਹੈ ਉਹ ਪ੍ਰਵਾਨਗੀ ਦਿੱਤੀ ਹੈ, ਸਭ ਕੁਝ ਉਸੇ ਦਾ ਹੀ ਹੋਇਆ।
ਆਉਣ ਵਾਲੇ ਸਮੇਂ ਕੀ ਸਰਗਰਮੀਆਂ ਕਰਨ ਜਾ ਰਿਹਾ, ਕੀ ਨਵਾਂ ਕਰਨ ਜਾ ਰਿਹਾ?
ਅਸੀਂ ਘਰ ਘਰ ਜਾਵਾਂਗੇ, ਜਿਹੜੇ ਪਰਿਵਾਰਾਂ ਨੂੰ ਜਿਹੜਾ ਤਿਰਸਕਾਰ ਕਰਕੇ ਘਰੇ ਬਿਠਾ ਦਿੱਤਾ, ਜਿਨ੍ਹਾਂ ਦੇ ਪੁਰਖਿਆਂ ਦੀਆਂ ਕੁਰਬਾਨੀਆਂ ਸੀ ਅਕਾਲੀ ਦਲ ਲਈ, ਜਿਨ੍ਹਾਂ ਦੀਆਂ ਆਪਦੀਆਂ ਖੁਦ ਦੀਆਂ ਕੁਰਬਾਨੀਆਂ ਸੀ, ਜਿਨ੍ਹਾਂ ਦੇ ਪੁਰਖਿਆਂ ਨੇ ਜੇਲ੍ਹਾਂ ਕੁਰਕ ਕਰਾਈਆਂ, ਜ਼ਮੀਨਾਂ ਕੁਰਕ ਕਰਾਈਆਂ, ਜੇਲ੍ਹਾਂ ਦੇ ਵਿੱਚ ਬੰਦ ਹੋਏ ਤੇ ਅਕਾਲੀ ਦਲ ਨੂੰ ਖੜਾ ਕੀਤਾ, ਉਹ ਪਰਿਵਾਰ ਜਿਹੜੇ ਆ ਉਹ ਅਕਾਲੀ ਦਲ ਤੋਂ ਇਉਂ ਬਾਹਰ ਕੱਢ ਦਿੱਤੇ ਗਏ ਜਿਵੇਂ ਮੱਖਣ ਚੋਂ ਵਾਲ ਬਾਹਰ ਕੱਢਦਾ ਹੁੰਦਾ। ਅਸੀਂ ਉਹਨਾਂ ਪਰਿਵਾਰਾਂ ਨੂੰ ਵੀ ਨਾਲ ਜੋੜਾਂਗੇ। ਔਰ ਸਭ ਤੋਂ ਵੱਡੀ ਗੱਲ ਕਿ ਅਸੀਂ ਪੰਜਾਬ ਦਾ ਜਿਹੜਾ ਸਾਡਾ ਨੌਜਵਾਨ ਹੈ ਜਾਂ ਵਿਸ਼ਵ ਦੇ ਵਿੱਚ ਬੈਠਾ ਸਾਡਾ ਸਿੱਖ ਯੂਥ ਹੈ, ਅਸੀਂ ਉਹਨੂੰ ਆਪਣੇ ਨਾਲ ਜੋੜਾਂਗੇ। ਅਸੀਂ ਕੇਵਲ ਦੁਨੀਆ ਭਰ ਦੇ ਸਿੱਖਾਂ ਦੀ ਗੱਲ ਕਰਾਂਗੇ ਜੀ, ਚਾਹੇ ਉਹ ਕਸ਼ਮੀਰ ਦਾ ਸਿੱਖ ਹੈ, ਚਾਹੇ ਉਹ ਮਹਾਰਾਸ਼ਟਰ ਦਾ ਸਿੱਖ ਹੈ, ਚਾਹੇ ਉਹ ਹੈਦਰਾਬਾਦ ਦਾ ਸਿੱਖ ਹੈ, ਚਾਹੇ ਉਹ ਅਮਰੀਕਾ ਕੈਨੇਡਾ ਦਾ ਸਿੱਖ ਹੈ। ਅਸੀਂ ਸਿੱਖਾਂ ਦੀ ਬਾਤ ਪਾਵਾਂਗੇ ਔਰ ਪੰਜਾਬ ਦੀ ਬਾਤ ਪਾਵਾਂਗੇ।
ਤੁਹਾਡੀ ਪ੍ਰਧਾਨਗੀ ਥੋੜ੍ਹੀ ਜਿਹੀ ਰਾਸ ਨਹੀਂ ਆ ਰਹੀ ਕਈਆਂ ਨੂੰ, ਤਾਂ ਅਸੀਂ ਦੂਸ਼ਣਬਾਜ਼ੀ ਜਿਹੜੀ ਹੈ ਉਹ ਇੰਨੇ ਵੱਡੇ ਲੈਵਲ ਤੇ ਹੋ ਗਈ ਹੈ ਕਿ ਇੱਕ ਦੂਜੇ ਦੇ ਪਰਿਵਾਰਵਾਦ ਤੱਕ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ। ਤੁਸੀਂ ਸੁਣ ਹੀ ਰਹੇ ਹੋ ਸੋਸ਼ਲ ਮੀਡੀਆ ਤੇ ਬਹੁਤ ਭੱਦੀ ਸ਼ਬਦਾਵਲੀ। ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਹੋਵੋ ਤੇ ਤੁਹਾਡੇ ਖਿਲਾਫ ਏਡੀ ਭੱਦੀ ਸ਼ਬਦਾਵਲੀ ਜਿਹੜੀ ਵਰਤੀ ਜਾਵੇ, ਉਸ ਨੂੰ ਕਿਵੇਂ ਦੇਖ ਰਹੇ ਹੋ? ਹਾਲੇ ਵੀ ਨਹੀਂ ਹਟਿਆ ਜਾ ਰਿਹਾ।
ਚਲੋ, ਮੈਂ ਤਾਂ ਉਹਨਾਂ ਨੂੰ ਇਹ ਸਲਾਹ ਹੀ ਦਿਆਂਗਾ ਕਿ ਕਿਸੇ ਚੰਗੇ ਵੈਦ, ਚੰਗੇ ਡਾਕਟਰ ਕੋਲੋਂ ਕੋਈ ਦਵਾਈ ਲੈਣ, ਜਿਹਦੇ ਨਾਲ ਮੇਰਾ ਜਿਹੜਾ ਇਹ ਸਨਮਾਨ ਹੈ ਉਹ ਰਾਸ ਆ ਜੇ।